ਰੋਹ ਦਾ ਲੰਗਰ ਲੱਗ ਗਿਆ ਜੀ।
ਲੂਣ ਲਾਣ ਪਾਇਆ ਸਾਹਿਬ।
ਹਾਂ, ਲੂਣ ਪਾਇਆ ਹੋਇਆ, ਸਭ ਕੁਝ ਤਿਆਰ ਆ।
ਮੂਡ ਜੱਗ ਮੂਡ ਬੜਾ ਵੀਰ, ਕੈਮਰਾਮੈਨ ਸਾਹਿਬਾ ਵੀਰ।
ਆਹ ਡਿਟੇਲ ਆਈ ਜਾਣ।
ਧੰਨਵਾਦ ਵੀਰ ਦਾ। ਕਿਵੇਂ ਸੀ? ਆਜੋ ਆਜੋ ਸਿੰਘ ਜੀ। ਰਾਜੂ ਮਾਸੜਿਆ ਸੀ। ਓਏ ਉਹਨਾਂ ਲਾਗੇ ਲਾਗੇ ਰਹਿ ਤੇ ਫਿਰ ਮੜੇ ਮੋਢਾ ਦੇ
ਰੋਹ ਦਾ ਲੰਗਰ ਚਾਲੂ ਆ।
ਓਏ ਕਰਦੇ ਓਏ ਵੀਡੀਓ ਬਣਾ ਸੇਵਾਦਾਰ ਸਾਹਿਬ ਅੰਦਰੋਂ ਬਾਕੀ ਤੋੜੇ ਹੈ ਕਿੰਨਾ ਆਉਂਦਾ
ਧੂੜੀ ਕਰ ਇਸ਼ਨਾਨ ਪਿਆਰੇ, ਧੂੜੀ ਵਾਹਿਗੁਰੂ ਜੀ ਆਵੇ ਦਰਸ਼ਨ ਦੇ ਸੇਵਕ ਭਾਈ ਸਾਹਿਬ ਭਾਈ ਹਰਜੀਤ ਸਿੰਘ ਜੀ ਪਾਤਸ਼ਾਹ ਜੀ, ਉਹਨਾਂ ਦੇ ਪਰਿਵਾਰ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਉੱਚੇ ਪਾਤਸ਼ਾਹ, ਜਿਨ੍ਹਾਂ ਨੇ ਮਨੋਕਾਮਨਾ ਭਾਵਨਾ ਕਰੇ ਸੇਵਕ ਨੇ ਅਰਦਾਸ ਕਰਾਈ ਹੈ, ਮਨੋਕਾਮਨਾ ਪੂਰੀਆਂ ਕਰਨੀਆਂ, ਚੜ੍ਹਦੀਆਂ ਕਲਾ ਕਰਨੀਆਂ।
ਜੰਮੇ ਉਹ ਕਹਿੰਦਾ ਭੋਗ ਲੱਗਣਾ ਬੜੇ ਉਹ ਉਹ ਕਿਹੜਾ ਹੀ ਭੋਗ ਵਾਲਾ ਕੋਈ ਚੜਾ ਨਾਲ ਕੋਈ ਆਈ ਉੱਥੋਂ
ਰਮਨਦੀਪ ਸਿੰਘ ਤੇ ਜਸਨ ਸਿੰਘ ਮਹਾਰਾਜ, ਉਹਨਾਂ ਨੂੰ ਸੱਸ ਬਣ ਜਾਵੇ, ਕਿਰਪਾ ਕਰਕੇ ਦਾਸ ਬੇਨਤੀ ਬਾਤੇ ਪ੍ਰਵਾਨ ਕਰਨੀ। ਦਾ ਭਲਾ ਬੋਲੇ ਸੋ ਨਿਹਾਲ। ਧੂੜੀ ਕਰ ਇਸ਼ਨਾਨ ਪਿਆਰੇ, ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ ਪਿਆਰੇ, ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ ਪਿਆਰੇ, ਤੇਰੇ ਕਰ ਇਸ਼ਨਾਨ, ਤੇਰੇ ਕਰ ਇਸ਼ਨਾਨ ਪਿਆਰੇ, ਤੇਰੇ ਕਰ ਇਸ਼ਨਾਨ। ਜਿਸ ਨੂੰ ਦੇ ਦਿਆ ਕਰ, ਜਿਸ ਨੂੰ ਦੇਵੇ ਦਿਆ ਕਰ।
ਸਰਬੱਤ ਦੇ ਭਲੇ ਵਾਸਤੇ।
ਵਾਹਿਗੁਰੂ ਜੀ ਆਵੀ ਦਰ ਕਰਦੇ ਸੇਵਕ ਭਾਈ ਸਾਹਿਬ ਭਾਈ ਓਂਕਾਰ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਉੱਚੇ ਪਾਤਸ਼ਾਹ ਸੌ ਲੱਖ ਦਾ ਬੜਾ ਅਰਦਾਸ ਬੇਨਤੀ ਜੋਦੜੀ ਉੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਮਨੋਕਾਮਨਾ ਭਾਵਨਾ ਕਰਕੇ ਸੇਵਕ ਨੇ ਅਰਦਾਸ ਕਰਾਈ ਹੈ, ਸੋ ਮਨੋਕਾਮਨਾ ਪੂਰੀਆਂ ਕਰਨੀ, ਚੜ੍ਹਦੀ ਕਲਾ ਕਰਨੀ ਆ। ਵਾਹਿਗੁਰੂ ਜੀ ਆਵੀ ਵਰਕਰ ਸੇਵਕ ਓਂਕਾਰ ਸਿੰਘ, ਨਵਦੀਪ ਕੌਰ ਅਤੇ ਹੋਰ ਬੇਅੰਤ ਮਾਇਆ ਹਾਜ਼ਰ ਹੋਏ ਉੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਮਨੋਕਾਮਨਾ ਭਾਵਨਾ ਕਰਕੇ ਸੇਵਕ ਨੇ ਅਰਦਾਸ ਕਰਾਈ ਸੀ, ਮਨੋਕਾਮਨਾ ਪੂਰੀਆਂ ਕਰਨੀ, ਚੜ੍ਹਦੀ ਕਲਾ ਕਰਨੀ ਆ। ਬੱਬੂ ਵੱਲੋਂ ਅਰਦਾਸ ਬੇਨਤੀ ਹੈ ਕੁਲਵਿੰਦਰ ਸਿੰਘ ਦੀ, ਸਾਬਕਾ ਸਰਪੰਚ, ਜਿਨ੍ਹਾਂ ਉੱਤੇ ਕੇਸ ਬਣਿਆ, ਸਾਰੇ ਪਰਿਵਾਰ ਤੇ ਸਤਿਗੁਰੂ ਕਿਰਪਾ ਕਰਕੇ ਉਹ ਵਾਪਸ ਆਪਣੇ ਘਰ ਦੇ ਵਿੱਚ ਆਉਣ ਦਾ ਕੇਸ ਹੱਲ ਹੋ ਜਾਵੇ। ਸੱਚੇ ਪਾਤਸ਼ਾਹ ਕਿਰਪਾ ਕਰਕੇ ਦਾਸ ਬੇਨਤੀ ਬਾਤੇ ਪ੍ਰਵਾਨ ਕਰੋ, ਚੜ੍ਹਦੀ ਕਲਾ ਦਾਤ ਬਖਸ਼ ਕਰਨੇ ਮਹਾਰਾਜ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਆਵੀ ਵਰਕਰ ਦੇ ਸੇਵਕ ਬਾਬਾ ਸਿੰਘ, ਉਹਨਾਂ ਦੇ ਨਾਂ ਤੋਂ ਭਾਈ ਦਵਿੰਦਰ ਸਿੰਘ ਬੇਅੰਤ ਮਾਇਆ ਹਾਜ਼ਰ ਸੱਚੇ ਪਾਤਸ਼ਾਹ ਕਰਾਉਂਦੇ ਹਨ। ਸੱਚੇ ਪਾਤਸ਼ਾਹ ਬੇਨਤੀ ਅਰਦਾਸ ਜੋ ਜੋਦੜੀ ਸੱਚੇ ਪਾਤਸ਼ਾਹ ਜੀ ਉਹਨਾਂ ਤੰਦਰੁਸਤੀ ਦੀ ਦਾਤ ਬਖਸ਼ਣ, ਸੱਚੇ ਪਾਤਸ਼ਾਹ ਕਿਰਪਾ ਕਰਨੀ। ਵਾਹਿਗੁਰੂ ਜੀ ਆਪ ਜੀ ਦੇ ਘਰੋਂ ਤੰਦਰੁਸਤੀ ਦੀ ਦਾਤਾ ਬਖਸ਼ ਕੇ ਨਿਹਾਲ ਕਰਨੀ ਹੈ। ਸੱਚੇ ਪਾਤਸ਼ਾਹ ਜੀ ਅਰਦਾਸ ਬੇਨਤੀ ਜੋਦੜੀ ਸੱਚੇ ਪਾਤਸ਼ਾਹ ਬੋਲੇ ਸੋ ਨਿਹਾਲ। ਸਤਿਗੁਰੂ ਜੀ ਆਪ ਜੀ ਦਰ ਕਾ ਸੇਵਕ ਬਾਈ ਓਂਕਾਰ ਅਤੇ ਦਵਿੰਦਰ ਦੇ ਨਾਂ ਤੇ ਪੰਜਾਹ ਲੱਖ ਦਾ ਮਨੋਕਾਮਨਾ ਭਾਵਨਾ ਦੇ ਅਰਦਾਸ ਬੇਨਤੀ ਜੋਦੜੀ ਸੱਚੇ ਪਾਤਸ਼ਾਹ ਸੇਵਕ ਦੀ ਅਰਦਾਸ ਦਰ ਪਰਿਵਾਰ ਦੇ ਕਿਰਪਾ ਕਰਨਾ ਆਪਣੇ ਦਰੋਂ ਘਰੋਂ ਨਾਮ ਦੇ ਦਾਤਾ ਤਾਂਦੇ ਦਾਤਾ ਬਖਸ਼ ਪਾਤਸ਼ਾਹ ਜੀ ਸੇਵਕ ਦੀ ਅਰਦਾਸ ਦਰ ਪਰਿਵਾਰ ਦੇ ਕਿਰਪਾ ਕਰਨਾ ਆਪਣੇ ਦਰੋਂ ਘਰੋਂ ਨਾਮ ਦੇ ਦਾਤਾ ਤਾਂਦੇ ਦਾਤਾ ਬਖਸ਼ ਨਿਹਾਲ ਕਰਨਾ, ਚੜ੍ਹਦੀ ਕਲਾ ਦਾ ਜੀਵਨ ਬਤੀਤ ਕਰਾਉਣਾ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਮਾੜਿਆਂ ਦੇ ਨਾਲ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਬਾਊ ਜੋ ਉਹਨਾਂ ਵੱਲੋਂ ਸੱਚੇ ਪਾਤਸ਼ਾਹ ਜੀ ਬਾਬਾ ਸਿੰਘ ਜੀ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਜੋ ਗੰਨੇ ਦੇ ਰਸਤਾ ਸੱਚੇ ਪਾਤਸ਼ਾਹ ਲੰਗਰ ਲਾਇਆ, ਮਹਾਰਾਜ ਕਿਰਪਾ ਕਰਕੇ ਜਿੰਨਾ ਖਜ਼ਾਨੇ ਚੋਂ ਮਾਇਆ ਲੈ ਕੇ ਜੋ ਲੰਗਰ ਲਾਇਆ ਉਹ ਖਜ਼ਾਨੇ ਪ੍ਰਤੀ ਕਲਾ ਦੀ ਦਾਤ ਬਖਸ਼ਿਸ਼ ਕਰਨੀ। ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਬਾਊ ਉਹਨਾਂ ਨੂੰ ਇਸੇ ਤਰ੍ਹਾਂ ਸੇਵਾ ਦੇ ਨਾਲ ਜੋੜ ਕੇ ਰੱਖਣਾ, ਚੜ੍ਹਦੀ ਕਲਾ ਦੇ ਇਸੇ ਕਰਨੀ, ਉਹਨਾਂ ਭਾਵਨਾ ਪੂਰਨ ਕਰਨੀ ਹੈ। ਮਹਾਰਾਜ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਕੋਈ ਲੜੀ।
ਸਤਿਗੁਰੂ ਜੀ ਆਪ ਜੀ ਦਰ ਕਾ ਸੇਵਕ ਛੋਟੇ ਚੰਗੇ ਨੂਰ ਅਤੇ ਆਜ਼ਾਦ ਦੇ ਨਾਂ ਤੋਂ ਬੇਨਤੀ ਮੈਂ ਅਰਦਾਸ ਸੱਚੇ ਪਾਤਸ਼ਾਹ ਜਿਸੇ ਮਨੋਕਾਮਨਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਜੋਤਰੀ ਸੱਚੇ ਪਾਤਸ਼ਾਹ ਜੀ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਲੰਮੀ ਆਯੂ ਬਖਸ਼ ਕੇ ਨਿਹਾਲ ਕਰਨਾ, ਮਾਤਾ ਪਿਤਾ ਦਾ ਆਗਿਆਕਾਰ ਕਰਨਾ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨਾ ਆਪਣੇ ਦਰੋਂ ਘਰੋਂ ਨਾਮ ਦੇ ਦਾਤਾ।
ਸੰਗਤਾਂ ਨੂੰ ਬੇਨਤੀ ਹੈ ਕਿ ਰੋਜ਼ ਲੰਗਰ ਚੱਲ ਰਹੇ ਹਨ, ਸਾਰੀਆਂ ਸੰਗਤਾਂ ਨੇ ਲੰਗਰ ਛਕਣੇ ਨੇ। ਬੇਨਤੀ ਪ੍ਰਵਾਨ ਕਰੋ ਮਾਇਆ ਨੂੰ ਬੇਨਤੀ ਸਾਰੀਆਂ ਸੰਗਤਾਂ ਨੂੰ ਕਿ ਰੋਜ਼ ਲੰਗਰ ਚੱਲ ਰਹੇ ਆ, ਸਾਰੀਆਂ ਸੰਗਤਾਂ ਨੇ ਛਕਣਾ। ਮਹਾਰਾਜ ਬੇਨਤੀ ਪ੍ਰਵਾਨ ਕਰੋ ਜੀ।
ਤੂੜੀ ਕਰ ਇਸ਼ਨਾਨ ਪਿਆਰੇ, ਤੂੜੀ ਕਰ ਇਸ਼ਨਾਨ, ਤੂੜੀ ਕਰ ਇਸ਼ਨਾਨ ਪਿਆਰੇ।
ਵੇਖੀ ਮੇਰਾ ਸਾਹਿਬ, ਮੈਂ ਗਲਾ ਧੋ ਕੇ ਲਿਆਵਾਂ।
ਇਹ ਇਦਾਂ ਥੋੜੀ ਚਲਾਈ ਦੀ, ਤੇ ਚਲਾ ਦੇਣੇ ਸਾਰਾ ਮੁੱਠਾ ਪਕਾ ਦੇਣੇ। ਮੁੱਠੇ ਲਿਆ ਕੇ ਮੁੱਠੇ ਬਣਾ ਕੇ ਲਾ ਦੇਣੇ ਸਾਰੇ। ਭਾਈ ਸੁੱਟਦਾ ਹੀ ਉਹ ਫੜੀ ਜੋ ਬਾਟੇ ਗਲਾਸ ਜੂਠੇ ਫੜੀ ਜੋ। ਜੂਠੇ ਗਲਾਸ। ਕਿਹੜਾ ਆਵਾਜ਼ ਪਈ ਮੈਨੂੰ ਲਿਆ ਓਏ। ਆਵਾਜ਼ ਪਈ।
ਦੇਖਦੇ ਰਹੋ।
ਲੱਖ ਮਾਰ ਗਈ ਵਿੱਚ ਫੋੜ ਜੋਤੀ।
ਕਿੱਥੇ ਗਈ?
ਹਾਏ।
ਹਾਂ, ਫੇ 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 ਨਹੀਂ ਨਹੀਂ, ਚੱਲਦੇ ਪੰਦਰਾਂ ਵੀਹ ਮਿੰਟ ਦਾ, ਇਹ ਟੈਨਸ਼ਨ ਨਾ ਲੈ। ਪੰਦਰਾਂ ਵੀਹ।
ਮੋਗੇ ਭਰਾ।